ਕੇਸਾਂ ਇਹ ਤੋਂ ਵੱਧ ਕੀ ਹੋ ਸਕਦੀ ਆ? ਸਾਡੇ ਜਿਹੜੇ ਜਥੇਬੰਦੀ ਆਗੂਆਂ ਨੂੰ ਉਹਨਾਂ ਨੇ ਗ੍ਰਿਫਤਾਰ ਕਰ ਲਿਆ ਤੇ ਹੁਣ ਸਾਡੇ ਹੋਰ ਆ ਜਿਹੜੀ ਪੰਜ ਮੈਂਬਰੀ ਕਮੇਟੀ ਆ, ਉਹ ਤਿੱਖਾ ਸੰਘਰਸ਼ ਆ ਉਲੀਕ ਕੇ ਸਾਨੂੰ ਦੱਸੂਗੀ, ਫਿਰ ਅਸੀਂ ਅਗਲੀ ਰਣਨੀਤੀ ਤੈਅ ਕਰਾਂਗੇ।
ਹੁਣ ਅੱਜ ਆਹ ਜਿਹੜਾ ਜ਼ਬਰ ਕੈਦ ਇਹਨਾਂ ਨੇ ਕਿਸਾਨਾਂ ਤੇ ਕੀਤਾ ਖਾਸ ਕਰਕੇ, ਤੋਂ ਇਹ ਜ਼ਬਰ ਦਾ ਜਿਹੜਾ ਇਹਨਾਂ ਨੂੰ ਫਲ 2024 ਚ ਹੀ ਮਿਲ ਜੂ, ਇਹਦੇ 'ਚ ਹੀ ਮਿਲ ਜੂ। bhana sidhu ਨੂੰ ਇਹਨਾਂ ਨੂੰ ਇੱਕੋ ਡਿਕਟੇਟਰ ਦੇ ਰਾਹੀਂ ਇਹਨਾਂ ਦਾ ਅੰਦਰ ਫੜਿਆ ਹੋਇਆ, ਇਹ ਕਿਸੇ ਹਾਲਤ ਤੇ ਛੱਡਣਾ ਨਹੀਂ ਚਾਹੁੰਦੇ। ਪਹਿਲਾਂ ਮੀਟਿੰਗਾਂ 'ਚ ਲੋਲੀਪੌਪ ਦਿੱਤੇ ਇਹਨਾਂ ਨੇ ਵੀ ਛੱਡ ਦਿਆਂਗੇ। ਹੁਣ ਅੱਜ ਆਹ ਜਿਹੜਾ ਜ਼ਬਰ ਕੈਦ ਇਹਨਾਂ ਨੇ ਕਿਸਾਨਾਂ ਤੇ ਕੀਤਾ ਖਾਸ ਕਰਕੇ, ਤੋਂ ਇਹ ਜ਼ਬਰ ਦਾ ਜਿਹੜਾ ਇਹਨਾਂ ਨੂੰ ਫਲ 2024 ਚ ਹੀ ਮਿਲ ਜੂ, ਇਹਦੇ 'ਚ ਹੀ ਮਿਲ ਜੂ।
ਧੱਕੇਸ਼ਾਹੀ ਕੀਤੀ ਗਈ ਆ।
ਧੱਕੇਸ਼ਾਹੀ ਤਾਂ ਡੈਮੋਕ੍ਰੇਸੀ ਦਾ ਜਿਹੜਾ ਘਾਣ ਹੈ ਤੇ ਸੰਵਿਧਾਨਕ ਤੌਰ ਤੇ ਅਸੀਂ ਆਪਦੀਆਂ ਮੰਗਾਂ ਰੱਖ ਸਕਦੇ ਹਾਂ, ਧਰਨਾ ਲਾ ਸਕਦੇ ਹਾਂ, ਪਰ ਇਹ ਲੋਕਤੰਤਰ ਦਾ ਘਾਣ ਕਰਕੇ ਜਬਰੀ ਲੋਕਾਂ ਨੂੰ ਇਕੱਲਾ ਇੱਥੇ ਨਹੀਂ ਪੂਰੇ ਪੰਜਾਬ ਦੇ ਵਿੱਚ ਲੋਕਾਂ ਨੂੰ ਰੋਕਿਆ ਜਾ ਰਿਹਾ ਹੈਗਾ।
ਸੂਬਾ ਸਰਕਾਰ ਵੀ ਧਰਨਿਆਂ ਚੋਂ ਨਿਕਲ ਕੇ ਪਾਰਟੀ ਬਣੀ ਆ, ਕੀ ਕਹਿਣਾ ਚਾਹੁੰਦੇ ਹੋ ਵੀ ਆਪ ਤਾਂ ਡੈਮੋਕ੍ਰੇਸੀ ਦੀ ਰੌਲਾ ਲਾਪ ਰਹੀ ਹੈ ਕਿ ਸਾਡਾ ਡੈਮੋਕ੍ਰੇਸੀ ਦਾ ਕਤਲ ਕੀਤਾ ਗਿਆ?
ਧਰਨਿਆਂ ਚੋਂ ਨਿਕਲ ਕੇ ਇਹ ਨਕਲੀ ਮੈਂ ਸਮਝੂਗਾ ਇਨਕਲਾਬ ਹੈ।
ਇਹ ਇਹਨਾਂ ਨੇ ਇਨਕਲਾਬ ਦੇ ਨਾਂ ਦੇ ਉੱਤੇ ਜਿਹੜੀ ਸਰਕਾਰ ਇੱਥੇ ਬਣਾ ਲਈ ਆ, ਪਰ ਹੁਣ ਹਾਲਾਤ ਤੁਸੀਂ ਦੇਖ ਲਓ ਪੰਜਾਬ ਦੇ ਕੀ ਆ।
ਉੱਪਰ ਆ ਜਾਓ, ਇਧਰਲੇ ਪਾਸੇ ਆ ਜਾਓ। ਕਿਹਦੇ ਕੋਲ? ਕੋਈ ਗੱਲ ਨਹੀਂ, ਦਵਾ ਦਿੰਦੇ।
ਉਹ ਸਰ ਕੋਲ, ਮੈਨੂੰ ਤਾਂ ਨਾਂ ਵੀ ਨਹੀਂ ਪਤਾ। ਨਾਂ ਤਾਂ ਦੱਸ ਦਿਓ ਸਰ ਜੀ, ਕਿਹਦੇ ਕੋਲੇ ਆ?
ਕਿੱਥੇ ਕਿੱਥੇ?
ਇੱਕ ਮਿੰਟ ਸਰ ਜੀ, ਨਾਂ।
ਨੌਜਵਾਨੀ ਦੀ ਆਵਾਜ਼ ਨੂੰ ਦੱਬਣਾ ਚਾਹੁੰਦੀ ਆ। ਪੰਜਾਬ ਦਾ ਮਾਹੌਲ ਅਸੀਂ ਨਹੀਂ ਖਰਾਬ ਕਰਨਾ, ਇਹ ਕਰਨਾ ਚਾਹੁੰਦੇ ਆ।
ਦੇਖਿਓ ਯਾਰ ਕਿਹਦੇ ਕੋਲ। ਆ ਜਾਓ, ਆ ਜਾਓ ਇੱਧਰ। ਪਿੱਛੇ ਬੰਦ ਕਰ ਦੇਣਾ, ਦੋ ਮੁਲਾਜ਼ਮ ਖੜ ਜਾਓ ਯਾਰ।
ਜਿਵੇਂ ਜੀ, ਕੀ ਨਾਮ ਹੈ?
ਮੇਰਾ ਰੁਪਿੰਦਰ ਸਿੰਘ ਭਿੰਦਰ ਕਾਦੀਆਂ ਜੀ, ਬਲਾਕ ਸਕੱਤਰ ਜਨਰਲ ਬਲਾਕ ਸਹਿਣਾ।
ਕੀ ਗੱਲ ਹੋਈ ਅੱਜ, ਕੀ ਮਾਮਲਾ?
ਅੱਜ ਅਸੀਂ bhana sidhu ਦੀ ਰਿਹਾਈ ਲਈ ਮੰਗ ਪੱਤਰ ਦੇਣ ਵਾਸਤੇ ਮੁੱਖ ਮੰਤਰੀ ਨਾਲ ਗੱਲਬਾਤ ਕਰਨ ਵਾਸਤੇ ਜਾ ਰਹੇ ਸੀ। ਸੋ ਮਾਣਯੋਗ ਮੁੱਖ ਮੰਤਰੀ ਨੂੰ ਮਿਲਣ ਵਾਸਤੇ ਰਸਤੇ ਦੇ ਵਿੱਚ ਸਾਨੂੰ ਘੇਰ ਲਿਆ, ਸਾਨੂੰ ਮਿਲਣ ਨਹੀਂ ਜਾਣ ਦੇ ਰਹੇ ਸਰਕਾਰ। ਜਿਹੜੀ punjab police ਆ, ਸਾਨੂੰ tool plaza ਤੇ ਘੇਰ ਕੇ ਸਾਨੂੰ ਅੱਗੇ ਜਾਣ ਤੋਂ ਰੋਕ ਰਹੀ ਆ। ਪ੍ਰਧਾਨ ਜੀ ਨੂੰ ਗ੍ਰਿਫਤਾਰ ਕਰਕੇ ਪੁਲਿਸ ਲੈ ਗਈ ਆ। ਉਹਨਾਂ ਨੂੰ ਰਿਹਾ ਕਰਾਉਣ ਵਾਸਤੇ ਤੇ bhana sidhu ਨੂੰ ਰਿਹਾ ਕਰਾਉਣ ਵਾਸਤੇ ਸਾਡਾ ਜਿਹੜਾ ਪ੍ਰਦਰਸ਼ਨ ਆ, ਉਹ ਜਾਰੀ ਆ। ਅਸੀਂ ਜਿੱਥੇ ਤੱਕ ਹੋ ਸਕਿਆ ਸ਼ਾਂਤਮਈ ਰਹਿ ਕੇ ਡੈਮੋਕ੍ਰੈਟਿਕ ਤਰੀਕੇ ਨਾਲ ਅਸੀਂ ਇਹ ਪ੍ਰਦਰਸ਼ਨ ਕਰਾਂਗੇ। ਕਿਸੇ ਇਹ ਤੋਂ ਵੱਧ ਕੀ ਹੋ ਸਕਦੀ ਆ? ਸਾਡੇ ਜਿਹੜੇ ਜਥੇਬੰਦੀ ਆਗੂਆਂ ਨੂੰ ਉਹਨਾਂ ਨੇ ਗ੍ਰਿਫਤਾਰ ਕਰ ਲਿਆ ਤੇ ਹੁਣ ਸਾਡੇ ਹੋਰ ਆ ਜਿਹੜੀ ਪੰਜ ਮੈਂਬਰੀ ਕਮੇਟੀ ਆ, ਉਹ ਤਿੱਖਾ ਸੰਘਰਸ਼ ਆ ਉਲੀਕ ਕੇ ਸਾਨੂੰ ਦੱਸੂਗੀ, ਫਿਰ ਅਸੀਂ ਅਗਲੀ ਰਣਨੀਤੀ ਤੈਅ ਕਰਾਂਗੇ।
ਮੇਰਾ ਨਾਮ ਸਿਕੰਦਰ ਸਿੰਘ, ਸੀਨੀਅਰ ਮੀਤ ਪ੍ਰਧਾਨ, bharti kissan union kadian. ਤੇ ਜਿਹੜੀ ਕਾਲ ਦਿੱਤੀ ਗਈ ਸੀ sangrur ਸੀਐਮ ਮਾਨ ਦੀ ਕੋਠੀ ਦੇ ਘਿਰਾਓ ਦੀ ਜਥੇਬੰਦੀਆਂ ਵੱਲੋਂ, ਉਸ ਲੜੀ ਦੇ ਤਹਿਤ ਅਸੀਂ ਅੱਜ ਰਜਵਾੜਾ ਢਾਬਾ ਤੋਂ ਚੱਲੇ ਸੀਗੇ 10 10:30 ਵਜੇ ਦੇ ਕਰੀਬ। ਸਾਨੂੰ ਇੱਥੇ ਬੜਬੜ tool plaza ਤੇ bharti kissan union kadian ਦੇ ਕਾਫਲੇ ਨੂੰ ਰੋਕਿਆ ਗਿਆ, ਸਾਡੇ ਨਾਲ ਧੱਕਾਸ਼ਾਹੀ ਕੀਤੀ ਗਈ। ਸਾਡੇ ਜ਼ਿਲ੍ਹਾ ਪ੍ਰਧਾਨ ਜਗਸੀਰ ਸਿੰਘ ਸੀਰਾ ਸੀਨੀਆ ਨੂੰ ਅਰੈਸਟ ਕੀਤਾ ਗਿਆ, ਸਾਡੇ ਬਲਾਕ ਪ੍ਰਧਾਨ ਨੂੰ ਅਰੈਸਟ ਕੀਤਾ ਗਿਆ, ਨਾਲ ਉਹਦੇ 5-7 ਸਾਥੀ ਹੋਰ ਵੀ ਜਿਨ੍ਹਾਂ ਨੂੰ ਜਬਰੀ ਪੁਲਿਸ ਨੇ ਧੱਕੇ ਨਾਲ ਬੱਸ ਦੇ ਵਿੱਚ ਬਿਠਾ ਕੇ ਲੈ ਗਏ। ਹੁਣ ਅਸੀਂ ਉਹਦੇ ਰੋਸ ਵਜੋਂ ਅੱਜ ਅਸੀਂ tool plaza ਜਿਹੜਾ ਇਹ ਫ੍ਰੀ ਕਰਤਾ, ਓਨਾ ਟਾਈਮ ਇਹ ਫ੍ਰੀ ਰਹੂਗਾ ਜਿੰਨਾ ਟਾਈਮ ਸਾਡੇ ਜ਼ਿਲ੍ਹਾ ਪ੍ਰਧਾਨ ਤੇ ਹੋਰ ਆਗੂਆਂ ਨੂੰ ਰਿਹਾ ਨਹੀਂ ਕੀਤਾ ਜਾਂਦਾ। ਇਹ ਜਿਹੜੀ ਪਾਰਟੀ ਆ, ਇਹ ਆਪ ਧਰਨਿਆਂ ਚੋਂ ਨਿਕਲੀ ਸੀ। ਇਹ ਆਪ ਕਹਿੰਦਾ ਹੁੰਦਾ ਸੀ ਮੈਂ ਆਮ ਘਰ ਦਾ ਮੁੰਡਾ, ਸਰਕਾਰ ਸੱਥਾਂ ਚੋਂ ਚੱਲਿਆ ਕਰੂ। ਇਹ ਮਤਲਬ ਇੰਨਾ ਤਾਨਾਸ਼ਾਹ ਹੋ ਗਿਆ, ਇੰਨਾ ਬੁਖਲਾ ਗਈ ਸਰਕਾਰ ਵੀ ਇਹਨੂੰ ਦਿਸਣ ਲੱਗ ਗਿਆ ਵੀ 2024 ਦੇ ਵਿੱਚ ਜਿਹੜੀ ਇਹ ਸਾਡੀ ਹਾਲਾਤ ਨੇ ਸਾਡੇ ਬੰਨ ਗਏ, ਕੀ ਸਾਨੂੰ ਲੋਕ ਵੋਟਾਂ ਰਾਹੀਂ ਜਵਾਬ ਦੇਣਗੇ ਸਾਨੂੰ ਹਰਾ ਕੇ। ਉਸ ਬੁਖਲਾਹਟ ਦਾ ਨਤੀਜਾ ਵੀ ਇਹ ਜਬਰੀ ਜਿਹੜਾ ਇਹ ਆਵਾਜ਼ ਆ, ਜਬਰੀ ਬੰਦ ਦੱਬਣਾ ਚਾਹੁੰਦਾ ਵੀ ਮੇਰੇ ਖਿਲਾਫ ਕੋਈ ਆਵਾਜ਼ ਨਾ ਉੱਠੇ, ਉਸ ਨੂੰ ਕੁਚਲ ਦਿਓ। ਅਗਲਾ ਐਕਸ਼ਨ ਅਸੀਂ ਜਥੇਬੰਦੀਆਂ ਨਾਲ, ਆਗੂਆਂ ਨਾਲ ਸਲਾਹ ਕਰਕੇ ਦੇਵਾਂਗੇ, ਜੇ ਇਹਨਾਂ ਨੇ ਸਾਡੀ ਕੋਈ ਗੱਲ ਦੀ ਨਾ ਸੁਣਵਾਈ ਕਰੀ, ਆਗੂ ਨੂੰ ਨਾ ਰਿਹਾ ਕੀਤਾ।